ਹੈਲੋ ਦੋਸਤੋ, Rajni ki ਦੁਨੀਆ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ। ਅੱਜ ਅਸੀਂ ਬਣਾਵਾਂਗੇ ਮਿੱਸੀਆਂ ਰੋਟੀਆਂ। ਚਲੋ ਸਟਾਰਟ ਕਰਨੇ ਆ ਵੀਡੀਓ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਅਸੀਂ ਲਈ ਇੱਕ ਕੌਲੀ ਦਾਲ, ਇਸ ਨੂੰ ਆਟੇ ਵਿੱਚ ਪਾ ਦੇਵਾਂਗੇ। ਪਾਵਾਂਗੇ ਸਾਰੇ ਮਸਾਲੇ, ਨਮਕ, ਲਾਲ ਮਿਰਚ, ਲਾਲ ਮਿਰਚ, ਪਹਿਲੇ ਮੈਂ ਦੇਗੀ ਮਿਰਚ ਪਾਈ ਸੀ, ਜੀਰਾ, ਅਜਵਾਇਣ, ਚਾਟ ਮਸਾਲਾ, ਕੱਟਿਆ ਹੋਇਆ ਪਿਆਜ਼। ਹੁਣ ਅਸੀਂ ਇਸ ਦਾ ਆਟਾ ਗੁੰਨਾਂਗੇ। ਆਟਾ ਨਾ ਤਾਂ ਤੁਸੀਂ ਪਤਲਾ ਗੁੰਨਣਾ ਤੇ ਨਾ ਹੀ ਸਖਤ। ਆਟੇ ਨੂੰ ਚੰਗੀ ਤਰ੍ਹਾਂ ਮਲਣਾ। ਆਟੇ ਨੂੰ ਜਿੰਨਾ ਜ਼ਿਆਦਾ ਮਲੋਗੇ, ਰੋਟੀਆਂ ਉਨੀਆਂ ਹੀ ਵਧੀਆ ਬਣਦੀਆਂ ਨੇ। ਲੋ ਜੀ, ਆਟਾ ਸਾਡਾ ਤਿਆਰ ਹੋ ਗਿਆ ਹੈ। ਹੁਣ ਇਸ ਨੂੰ 5 ਮਿੰਟ ਲਈ ਅਸੀਂ ਢੱਕ ਦੇਵਾਂਗੇ। ਇਸ ਨੂੰ 5 ਮਿੰਟ ਅਸੀਂ ਢੱਕ ਦੇਵਾਂਗੇ। 5 ਮਿੰਟ ਹੋ ਗਏ ਨੇ। ਹੁਣ ਇਸ ਦੀਆਂ ਬਣਾਵਾਂਗੇ ਅਸੀਂ ਮਿੱਸੀਆਂ ਰੋਟੀਆਂ। ਲੋ ਜੀ, ਅਸੀਂ ਆਟੇ ਦਾ ਪੇਰਾ ਬਣਾ ਲੈਂਦੇ ਹਾਂ। ਪੇਰਾ ਬਣਾ ਕੇ ਇਸ ਦੀ ਚਕਲੀ ਬਣਾ ਲਾਂਗੇ। ਹੁਣ ਇਸ ਨੂੰ ਚਕਲੇ ਤੇ ਵੇਲ ਲੈਂਦੇ ਹਾਂ। ਇਸ ਤਰ੍ਹਾਂ ਅਸੀਂ ਤਿੰਨ ਚਾਰ ਪੇਰੇ ਤਿਆਰ ਕਰ ਲੈਂਦੇ ਹਾਂ।
ਤਵੇ ਉੱਤੇ ਰੋਟੀ ਪਾ ਦਿੰਨੇ ਆ ਤੇ ਰੋਟੀ ਨੂੰ ਬਹੁਤਾ ਮੋਟਾ ਨਹੀਂ ਬਣਾਉਣਾ। ਜਿੰਨੀ ਤੁਸੀਂ ਪਤਲੀ ਰੋਟੀ ਬਣਾਓਗੇ, ਉਨੀ ਹੀ ਵਧੀਆ ਬਣਦੀ ਹੈ। ਜਦੋਂ ਇਸ ਦਾ ਇੱਕ ਪਾਸਾ ਸੇਕ ਲੱਗ ਜਾਏਗਾ, ਫਿਰ ਇਸ ਨੂੰ ਪਰਤਾ ਲਵਾਂਗੇ। ਰੋਟੀ ਨੂੰ ਪਰਤਾ ਕੇ ਇਸ ਉੱਪਰ ਘਿਓ ਲਗਾ ਲਵਾਂਗੇ। ਤੁਸੀਂ ਇਸ ਨੂੰ ਦੇਸੀ ਘਿਓ ਜਾਂ ਰਿਫਾਇੰਡ 'ਚ ਵੀ ਬਣਾ ਸਕਦੇ ਹੋ। ਜਦੋਂ ਤੱਕ ਇਹ ਰੋਟੀ ਨਹੀਂ ਬਣਦੀ, ਉਦੋਂ ਤੱਕ ਅਸੀਂ ਦੂਜੀ ਰੋਟੀ ਵੇਲ ਲੈਂਦੇ ਹਾਂ। ਹੁਣ ਇਸ ਦੀ ਸਾਈਡ ਪਰਤਾ ਕੇ ਦੂਜੇ ਪਾਸੇ ਵੀ ਘਿਓ ਲਗਾ ਲਵਾਂਗੇ। ਰੋਟੀ ਸਾਡੀ ਬਣ ਗਈ। ਹੁਣ ਇਸ ਨੂੰ ਤਵੇ ਤੋਂ ਚੁੱਕ ਕੇ ਇੱਕ ਪਲੇਟ ਵਿੱਚ ਰੱਖ ਲਵਾਂਗੇ। ਹੁਣ ਅਸੀਂ ਵੇਲੀ ਹੋਈ ਰੋਟੀ ਤਵੇ ਤੇ ਪਾ ਦੇਵਾਂਗੇ ਤੇ ਇਸ ਨੂੰ ਵੀ ਬਣਾ ਲਵਾਂਗੇ। ਰੋਟੀ ਦੀ ਇੱਕ ਸਾਈਡ ਤੇ ਘਿਓ ਲਗਾ ਦੇਵਾਂਗੇ। ਹੁਣ ਇਸ ਨੂੰ ਪਰਤਾ ਕੇ ਦੂਜੀ ਸਾਈਡ ਤੇ ਵੀ ਘਿਓ ਲਗਾ ਦੇਵਾਂਗੇ। ਇਹ ਬਹੁਤ ਹੀ ਜਲਦੀ ਬਣ ਜਾਂਦੀਆਂ ਨੇ। ਇਸ ਤਰ੍ਹਾਂ ਅਸੀਂ ਸਾਰੀਆਂ ਰੋਟੀਆਂ ਨੂੰ ਬਣਾ ਲਵਾਂਗੇ।
ਤੁਸੀਂ ਇਸ ਨੂੰ ਦਹੀਂ ਨਾਲ ਜਾਂ ਅਚਾਰ ਨਾਲ ਖਾ ਸਕਦੇ ਹੋ।